ਮਨਾ, ਇੱਥੇ ਲਾਗੇ ਸ਼ਾਗੇ ਤੇ ਕਿਤੇ ਹੈ ਨਹੀਂ ਗੀ। ਚੱਲ ਯਾਰ, ਚਲੋ ਕਾਪੀ ਲੱਭੀ। ਪਤਾ ਨਹੀਂ ਹੁਣ ਐਸ ਅਲਮਾਰੀ ਚ ਜਾਂ ਉਹ ਚ ਵਾ। ਇੱਧਰ ਵੇਖ ਲੈਨੇ ਪਹਿਲਾਂ। ਪਤਾ ਨਹੀਂ ਅੱਗੇ ਤੇ ਇੱਥੇ ਕਿਤੇ ਰੱਖਦੀ ਹੁੰਦੀ ਸੀ। ਯਾਰ, ਇੱਧਰ ਵੀ ਨੀ ਲੱਭੀ ਕਿਤੇ, ਇੱਧਰ ਵੀ ਹੈ ਨਹੀਂ ਗੀ। ਇੱਧਰ ਵੇਖ ਲਾ। ਅੱਗੇ ਸਾਹਮਣੇ ਪਈ ਹੁੰਦੀ ਸੀ, ਅੱਗੇ ਲੀੜਿਆਂ ਲੂੜਿਆਂ ਦੇ ਵਿੱਚ ਤੇ ਕਿਤੇ ਰੱਖੀ ਨਹੀਂ। ਲੈ ਮਨਾ, ਕਾਪੀ ਤੇ ਪਈ ਆ ਲੱਭ। ਇਹਨੂੰ ਪਾਉਣਾ ਵਾ ਜੇਬ 'ਚ। ਜੇ ਇਹਨੂੰ ਪਤਾ ਲੱਗ ਗਿਆ ਨਾ, ਇਹਨੇ ਤਾਂ ਹੁਣੇ ਖਲਾਰਾ ਪਾ ਦੇਣਾ ਵਾ। ਹੈਂ, ਧੀਆਂ ਭੈਣਾਂ ਨੂੰ ਵਸਾਉਣਾ ਕਿਤੇ ਐਵੇਂ ਨਹੀਂ ਪਿਆ, 20 ਗਰਜਾਂ ਕਰਨੀਆਂ ਪੈਂਦੀਆਂ ਵਾ। ਇਹਦਾ ਤੇ ਹੋ ਗਿਆ ਦਿਮਾਗ ਖਰਾਬ, ਹੁਣ ਕਿਤੇ ਮੱਥੇ ਨਾ ਲੱਗ ਜੇ ਕਿਤੇ।
ਸ਼ਾਬਾਸ਼, ਇੱਧਰ ਆਓ ਹਾਂ ਜਰਾ ਕੁ।
ਕੀ ਗੱਲ ਹੋ ਗਈ ਆ? ਹੈਂ?
ਨਾ, ਬੜੀਆਂ ਨਜ਼ਰਾਂ ਬਚਾ ਕੇ ਲੰਘਣ ਡਏ ਜੇ। ਕੀ ਗੱਲ ਹੋ ਗਈ ਅੱਜ? ਆਪਣੇ ਘਰ 'ਚ ਚੋਰਾਂ ਵਾਂਗੂ ਫਿਰਨ ਡਏ ਜੇ।
ਲੈ, ਮੇਰਾ ਘਰ ਵਾ, ਮੈਨੂੰ ਕੀ ਲੋੜ ਆ ਚੋਰਾਂ ਵਾਂਗੂ ਫਿਰਨ ਦੀ? ਹੈਂ, ਤੇਰਾ ਦਿਮਾਗ ਸਹੀ ਹੈ ਤੇਰਾ?
ਘਰ ਤੇ ਤੁਹਾਡਾ ਹੀ ਆ ਸੁੱਖ ਨਾ, ਮੈਂ ਕਦੋਂ ਕਿਹਾ ਬਗਾਨਾ ਵਾ? ਪਰ ਜਿਹੜਾ ਕੰਮ ਤੁਸੀਂ ਕਰਨ ਡਏ ਜੇ ਨਾ, ਉਹ ਚੋਰਾਂ ਵਾਲਾ ਵਾ।
ਦੱਸ, ਹੈ ਕੋਈ ਗੱਲ ਕਰਨ ਵਾਲੀ? ਉਹ ਮੈਨੂੰ ਤੇ ਕਾਹਲੀ ਸੀ, ਉੱਥੇ ਨਾ 100 ਕੁ ਰੁਪਈਆ ਪਿਆ ਸੀ, ਉਹ ਬਾਹਰ ਕਿਸੇ ਬੰਦੇ ਨੂੰ ਦੇਣਾ ਸੀ।
ਅੱਛਾ।
ਤੇ ਉਹ ਮੈਂ ਚੱਲ ਛੇਤੀ ਨਾਲ ਜਾ ਕੇ ਫੜਾ ਆਉਣਾ ਉਹਨੂੰ।
ਠੀਕ ਆ, ਠੀਕ ਆ। ਮੇਰੀ ਗੱਲ ਸੁਣੋ।
ਹੈਂ?
ਆ ਝੂਠ ਬੋਲਣ ਦੀ ਜਾਚ ਕਿੱਥੋਂ ਸਿੱਖ ਲਈ ਆ? ਭੈਣ ਨੇ ਸਿਖਾਲਤੀ ਆ ਕਿ ਜਾਂ ਮਾਂ ਨੇ ਸਿਖਾਲਤੀ ਆ?
ਉਹ ਕਾਹਦਾ ਝੂਠ ਵਾ ਯਾਰ, ਤੂੰ ਤੇ ਉਹੀ ਗੱਲ ਕਰੀ ਜਾਣੀ ਨਿਆਣਿਆਂ ਵਾਲੀ, ਹੈਂ? ਜਿੱਦ ਕਰਕੇ ਬਹਿ ਗਈ ਆ। ਕਾਹਦੀ ਆ?
ਅਜੇ ਵੀ ਕਹਿਣ ਡਏ ਜੇ ਵੀ ਕੋਈ ਝੂਠ ਨਹੀਂ ਆ।
ਕੋਈ ਝੂਠ ਨਹੀਂਗਾ।
ਵੇਖ ਲਓ, ਜੇ ਮੈਂ ਝੂਠ ਫੜ ਲਿਆ ਤੇ ਫੇਰ?
ਉਹ ਯਾਰ, ਤੇਰਾ ਹੋ ਗਿਆ ਦਿਮਾਗ ਖਰਾਬ, ਬੰਦਾ ਬਾਹਰ ਖਲੋਤਾ ਵਾ, ਜੇ ਕੋਈ ਗੱਲ ਆ ਤਾਂ ਦੱਸ, ਨਹੀਂ ਮੈਨੂੰ ਪੈਸੇ ਫੜਾ ਕੇ ਤੇ ਮੈਂ ਮੁੜ ਕੇ ਘਰ ਆਉਣਾ ਮੁੜ ਕੇ।
ਕੋਈ ਗੱਲ ਨਹੀਂ, ਕੋਈ ਬੰਦਾ ਨਹੀਂ ਬਾਹਰ ਖਲੋਤਾ, ਕੈਮਰੇ ਲੱਗੇ ਅੰਦਰ, ਮੈਂ ਸਭ ਕੁਝ ਵੇਖ ਲੈਨੀ ਆ, ਠੀਕ ਆ ਨਾ?
ਯਾਰ, ਜੇ ਨਾ ਖਲੋਤਾ ਹੋਊ, ਕੋਈ ਸਾਈਕਲ ਤੇ ਆਉਂਦਾ ਹੋਊਗਾ।
ਇੱਧਰ ਹੋਵੋ ਹਾਂ ਜਰਾ ਕੁ।
ਕੀ ਆ?
ਚੈੱਕ ਕਰਾਓ ਹਾਂ ਜਰਾ ਕੁ ਆਪਣੇ।
ਕੀ ਆ, ਚੈੱਕ ਕੀ ਕਰਨਾ ਵਾ?
ਆਹ ਕੀ ਆ?
ਓਏ, ਇਹ ਤਾਂ ਬੈਂਕ ਦੀ ਕਾਪੀ ਆ।
ਤੇ ਬੈਂਕ ਦੀ ਕਾਪੀ ਕੱਲੇ ਲੱਭਣ ਡਏ ਜੇ। ਅੱਗੇ ਮੇਰੇ ਤੋਂ ਬਿਨਾਂ ਤੁਸੀਂ ਕਦੀ ਬੈਂਕ ਦੀ ਕਾਪੀ ਨੂੰ ਹੱਥ ਨਹੀਂ ਲਾਇਆ, ਤੇ ਅੱਜ ਤੁਸੀਂ ਚੋਰਾਂ ਵਾਂਗੂ ਆਪਣੇ ਘਰ 'ਚ ਬੈਂਕ ਦੀਆਂ ਕਾਪੀਆਂ ਲੱਭਣ ਡਏ।
ਮੇਰੀ ਗੱਲ ਸੁਣ, ਤੇਰੇ ਦਿਮਾਗ 'ਚ ਪੈ ਗਿਆ ਫਰਕ, ਠੀਕ ਆ? ਓਏ ਆਹ ਤਾਂ ਉਤਰਾ ਮੈਂ ਚੱਲਿਆ ਐਂਟਰੀ ਪਾਉਣ ਕਣਕ ਦੇ ਪੈਸੇ, ਮੈਂ ਕਿਹਾ ਪਤਾ ਨਹੀਂ ਆਏ ਆ ਕਿ ਨਹੀਂ ਅਜੇ।
ਬਸ ਕਰੋ, ਬਸ ਕਰੋ ਹੁਣ। ਕਿੰਨਾ ਕੁ ਝੂਠ ਬੋਲੋਗੇ ਆਪਣੀ ਮਾਂ ਤੇ ਭੈਣ ਦੇ ਮਗਰ ਲੱਗ ਕੇ? ਠੀਕ ਆ ਨਾ?
ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ।
ਉਹ ਯਾਰ ਉਮੀਦ ਕਾਹਦੀ ਆ? ਤੂੰ ਗੱਲ ਕੋਈ ਸੁਣੀ ਆ, ਹੈਂ?
ਮੈਂ ਸਭ ਕੁਝ ਸੁਣ ਲਿਆ ਵਾ।
ਤੂੰ ਆ ਜਾ ਕੇ ਭੈਣ ਦੇ ਮਿਹਣੇ ਮਾਰੀ ਜਾਣ ਡਈ, ਭੈਣ ਮੇਰੀ ਭੁੱਖੀ ਨੰਗੀ ਆ।
ਉਹਦਾ ਤਾਂ ਸਾਰਾ ਬੇੜਾ ਗਰਕ ਵਾ ਕਲੱਛਣੀ ਦਾ। ਉਹ ਤੇ ਪਵਾੜੇ ਪਾਉਣ ਆਉਂਦੀ ਸਾਡੇ ਘਰ ਵਿੱਚ। ਉਹਨੇ ਝੂਠ ਬੋਲਣ ਦੀ ਜਾਚ ਦੱਸਤੀ ਤੁਹਾਨੂੰ, ਠੀਕ ਆ ਨਾ? ਉਹਨੇ ਨਹੀਂ ਸਾਡਾ ਘਰ ਵਸਣ ਦੇਣਾ। ਮੈਨੂੰ ਨਹੀਂ ਪਤਾ, ਲੱਖ ਰੁਪਈਆ ਮੰਗਦੀ ਆ ਤੁਹਾਡੇ ਕੋਲ, ਲੱਖ ਰੁਪਈਆ।
ਉਹ ਹਾਂ ਗੱਲਾਂ ਤੈਨੂੰ ਕਿਹਨੇ ਦੱਸੀਆਂ ਵਾ, ਹੈਂ?
ਮੈਨੂੰ ਕਿਹਨੇ ਦੱਸਣੀਆਂ ਵਾ? ਮੈਨੂੰ ਤੇ ਕੋਈ ਵੀ ਨਹੀਂ ਦੱਸਦਾ ਹੈ ਘਰ ਵਿੱਚ। ਆਪਣੇ ਕੰਨੀਂ ਸੁਣੀਆਂ, ਕੰਨੀਂ। ਲੱਗੀ ਆ ਨਾ ਸਮਝ?
ਜੇ ਕੰਨੀਂ ਸੁਣਨੀਆਂ ਵਾ ਨਾ, ਤੇ ਮੇਰੀ ਭੈਣ ਵਾ, ਠੀਕ ਆ? ਮੈਂ ਲੱਖ ਦਵਾਂ, 4 ਲੱਖ ਦਵਾਂ, ਤੇਰੇ ਪੇਕਿਆਂ ਤੋਂ ਲਿਆ ਕੇ ਨਹੀਂ ਤੈਨੂੰ ਦੇਣਾ। ਜੇ ਮੇਰੇ ਕੋਲ ਹੈਗੇ ਤੇ ਮੈਨੂੰ ਹਾਂ ਕੀਤੀ ਆ, ਠੀਕ ਆ?
ਅੱਛਾ, ਇਹਦਾ ਮਤਲਬ ਇਹ ਹੋ ਗਿਆ ਵੀ ਮੇਰਾ ਘਰ ਵਿੱਚ ਕੁਛ ਵੀ ਨਹੀਂ ਹੈਗਾ, ਮੈਂ ਤਾਂ ਸਿਰਫ ਕੰਮ ਕਰਨ ਵਾਸਤੇ ਰੱਖੀ ਆ, ਹਨਾ? ਸਾਰਾ ਕੁਝ ਤੇ ਤੁਹਾਡੀ ਭੈਣ ਦਾ ਹੀ ਆ।
ਉਹ ਮੇਰੀ ਗੱਲ ਸੁਣ, ਮੁੰਡਾ ਸਾਡਾ ਜਵਾਨ ਹੋਇਆ ਵਾ, ਅੱਜ ਲੱਖ ਦਵਾਂਗੇ ਤੇ ਕੱਲ ਕਿਸੇ ਕੋਲ 2 ਲੱਖ ਮੰਗਾਂਗੇ, ਠੀਕ ਨਹੀਂ?
ਹਾਂ, 5 ਲੱਖ ਦਊਗੀ, 5 ਲੱਖ। ਬੜੀ ਚੰਗੀ ਆ ਭੈਣ ਤੁਹਾਡੀ।
ਉਹ ਇਸ ਤਰ੍ਹਾਂ ਹੀ ਸਾਰੇ ਭੈਣ ਭਰਾ ਇਸ ਤਰ੍ਹਾਂ ਹੀ ਕੰਮ ਆਉਂਦੇ ਹੁੰਦੇ ਇੱਕ ਦੂਜੇ ਦੇ।
ਉਹ ਜਿਹੜਾ ਤੁਹਾਡਾ ਭਾਈਆ ਵਾ ਨਾ, ਇੱਕ ਨੰਬਰ ਦੀ ਭੁੱਖ ਵਾ, ਭੁੱਖ, ਠੀਕ ਆ ਨਾ? ਉਹ ਤੇ ਆਪਣੇ ਹੱਥ 'ਚ ਮੋਈ ਮੱਖੀ ਨਹੀਂ ਛੱਡਦਾ।
ਉਹ ਚੁੱਪ, ਚੁੱਪ ਕਰ ਜਾ।
ਤੁਸੀਂ ਪੈਸੇ ਦੀ ਆਸ ਰੱਖ ਕੇ ਬੈਠੇ ਜੇ।
ਉਹੀ ਗੱਲ, ਪੈਸੇ ਦੀ ਆਸ ਰੱਖ ਕੇ ਬੈਠਾ ਇੱਥੇ। ਤੈਨੂੰ ਮੈਂ ਕਿਹਾ ਜ਼ਬਾਨ ਨਾ ਬਹੁਤੀ ਚਲਾ, ਠੀਕ ਆ? ਆ ਫੜਾ ਇੱਥੇ ਕਾਪੀ ਜਿਹੀ ਮੈਨੂੰ।
ਮੇਰੀ ਗੱਲ ਸੁਣ ਲਓ, ਮੈਂ ਆਪਣਾ ਘਰ ਨਹੀਂ ਉੱਜੜਨ ਦੇਣਾ। ਇਹਦਾ ਤੇ ਕੰਮ ਹੀ ਇਹੋ ਵਾ। ਜਦੋਂ ਆਉਂਦੀ ਉਦੋਂ ਲੈ ਜਾਂਦੀ।
ਮੇਰੀ ਗੱਲ ਸੁਣ ਲੈ, ਮੈਂ ਆਪਣੀ ਭੈਣ ਨੂੰ ਜ਼ਬਾਨ ਦੇ ਚੁੱਕਾ ਵਾਂ, ਠੀਕ ਆ? ਮੈਂ ਇਹ ਕੰਮ ਕਰਨਾ ਹੀ ਕਰਨਾ ਵਾ।
ਕੋਈ ਗੱਲ ਨਹੀਂ।
ਜੇ ਬੈਂਕ ਚੋਂ ਨਾ ਨਿਕਲੇ, ਮੈਂ ਹੋਰ ਕਿਸੇ ਕੋਲ ਫੜ ਕੇ ਦੇ ਦੂੰਗਾ, ਫਿਰ ਕੀ ਕਰੇਂਗੀ, ਹੈਂ?
ਕਿੱਦਾਂ ਦੇ ਦੋਗੇ ਤੁਸੀਂ ਫੜ ਕੇ ਹੋਰ ਕਿਸੇ ਕੋਲ? ਮੈਂ ਪੈਸੇ ਨਹੀਂ ਦੇਣ ਦੇਣੇ, ਮੈਂ ਪੂਰਾ ਕਪੱਤ ਪਾਉਂਗੀ ਹੁਣ ਘਰ ਵਿੱਚ।
ਪੂਰਾ ਕਪੱਤ ਪਾਉਣਾ ਇੱਥੇ ਤੂੰ, ਠੀਕ ਆ? ਮੇਰੀ ਗੱਲ ਸੁਣ ਲੈ, ਬੰਦਿਆਂ ਵਾਂਗੂੰ ਮੇਰੀ ਕਾਪੀ ਫੜਾ ਦੇ।
ਮੈਂ ਕਾਪੀ ਨਹੀਂ ਦੇਣੀ, ਅੱਖੀਂ ਵੇਖ ਕੇ ਜ਼ਹਿਰ ਨਹੀਂ ਖਾਧਾ ਜਾਂਦਾ। ਮੈਂ ਕੋਈ ਉੱਜੜਨਾ ਵਾ ਆਪਣਾ ਘਰ, ਠੀਕ ਆ ਨਾ?
ਤੇਰਾ ਘਰ, ਤੇਰਾ ਘਰ, ਤੇਰਾ ਘਰ। ਉਹ ਮੇਰਾ ਇੱਥੇ ਕੱਖ ਨਹੀਂਗਾ, ਹੈਂ? ਘਰ ਦਾ ਮਾਲਕ ਵਾਂ, ਜਿੰਨੇ ਪੈਸੇ ਤੈਨੂੰ ਮਰਜ਼ੀ ਦੇ, ਤੂੰ ਕੌਣ ਹੁੰਦੀ ਆ?
ਕਿਉਂ ਨਹੀਂ ਹੁੰਦੀ ਮੈਂ? ਮੈਂ ਵੀ ਘਰ ਦੀ ਮਾਲਕ ਵਾਂ, ਠੀਕ ਆ ਨਾ? ਐਦਾਂ ਮੈਂ ਪੈਸੇ ਵੰਡਣ ਨਹੀਂ ਦੇਣੇ।
ਚੁੱਪ ਕਰ, ਜ਼ਬਾਨ ਆਪਣੀ ਅੰਦਰ ਰੱਖਿਆ ਕਰ।
ਮੇਰੀ ਜ਼ਬਾਨ ਅੰਦਰ ਨਹੀਂ ਰਹਿਣੀ, ਏਦਾਂ ਹੀ ਚੱਲੂਗੀ ਹੁਣ।
ਇਸ ਤਰ੍ਹਾਂ ਹੀ ਚੱਲੂਗੀ।
ਬਥੇਰਾ ਚਿਰ ਚੁੱਪ ਰਹੀ ਆ ਮੈਂ।
ਉਹ ਤੂੰ ਤੇ ਸਾਰੀਆਂ ਰਿਸ਼ਤੇਦਾਰੀਆਂ ਛਡਾ ਦੇਂਗੀ, ਹੈਂ? ਉੱਥੇ ਨਾ ਜਾ, ਉਹ ਨਾ ਕਰ, ਉਹ ਨਾ ਕਰ, ਉਹ ਨਾ ਕਰ। ਰਹਿ ਖਾ ਕੇ ਤੇ ਇੱਕ ਭੈਣ ਹੀ ਰਹਿ ਗਈ ਆ, ਇਹ ਵੀ ਕਰਦੇ।
ਅੱਛਾ।
ਬੇੜਾ ਗਰਕ ਕੰਮ ਦਾ।
ਮੈਂ ਬੇੜੇ ਗਰਕ ਕਰਦੀ ਆ, ਠੀਕ ਆ ਨਾ?
ਕਾਪੀ ਫੜਾ ਇੱਧਰ।
ਮੈਂ ਕਿਹਾ ਨਾ, ਮੈਂ ਕਾਪੀ ਨਹੀਂ ਫੜਾਉਣੀ।
ਮੇਰੀ ਗੱਲ ਸੁਣ ਲੈ, ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਦੱਸਾਂ ਗੱਲ।
ਮੈਂ ਆਪਣੇ ਜਿੰਦੇ ਜੀ ਨਾ ਆਪਣਾ ਘਰ ਨਹੀਂ ਉੱਜੜਨ ਦੇਣਾ।
ਉਹ ਫੜਾ।
ਤੁਹਾਡੀ ਭੈਣ ਦਾ ਤੇ ਕੰਮ ਹੀ ਇਹੋ ਵਾ।
ਫੜਾ ਕਾਪੀ ਇੱਧਰ।
ਤੀਜੇ ਹੱਦ ਕਰਦੇ ਆ, ਮਾਤਾ ਨੂੰ ਤੇ ਮੈਂ ਦੱਸਣੀ ਆ ਨਾ, ਸਾਰੇ ਪੁਆੜੇ ਪਾਉਂਦੀਆਂ ਮਾਵਾਂ ਧੀਆਂ, ਆਪ ਹੁਣ ਜਾ ਕੇ ਗਵਾਂਢ ਦੇ ਨਿਕਲੀਆਂ ਵਾ। ਕੋਈ ਗੱਲ ਨਹੀਂ, ਆ ਲੈਣ ਦੇ ਇਹਨਾਂ ਨੂੰ ਘਰ, ਇਹਨਾਂ ਨੂੰ ਤੇ ਮੈਂ ਮੱਤ ਦਿੰਨੀ ਆ ਨਾ। ਮੈਂ ਵੀ ਪਿਓ ਦੀ ਧੀ ਨਹੀਂ ਜੇ ਲੱਖ ਰੁਪਇਆ ਦੇਣ ਦਊਂਗੀ ਤੇ।
ਆ ਚੱਲਿਆ ਮੈਂ, ਕਰਦੀ ਜੋ ਕਰਨਾ ਵਾ, ਹੈਂ? ਕਰਦੀ ਕੀ ਫਿਰਦੀ, ਜਿਹੜੇ ਕੰਮ ਤੋਂ ਮੈਂ ਕਹਿੰਦਾ ਸੀ ਨਾ, ਅੱਜ ਇਹਨੇ ਬੁੱਢੀ ਨੇ ਕਰਵਾ ਕੇ ਛੱਡਿਆ। ਛਿੱਤਰ ਖਾ ਕੇ ਹੁਣ ਹਟੀ ਆ।
ਉਹ ਕੀ ਗੱਲ ਹੋ ਗਈ ਆ, ਬੜੇ ਤਪੇ ਫਿਰਦੇ
ਓ ਯਾਰ, ਹੋਣਾ ਹੋਣਾ ਕੀ ਆ, ਗੱਲ ਤੇ ਹੋਣੀ, ਤੈਨੂੰ ਗੱਲ ਦਾ ਤੈਨੂੰ ਵੀ ਪਤਾ ਥੋੜੀ ਬਹੁਤੀ ਦਾ।
ਉਹ ਮੈਂ ਤਾਂ ਰਾਹ ਤੇ ਖਲੋਤਾ ਸੀਗਾ ਤੇ ਰੌਲੀ ਪੈਂਦੀ ਸੁਣੀ ਤੇ ਮੈਂ ਘਰ ਆਇਆ ਉਸੇ ਵੇਲੇ।
ਉਹੀ ਗੱਲ ਯਾਰ, ਭੂਆ ਤੇਰੇ ਨੇ ਮੰਗੇ ਪੈਸੇ ਰੁਪਈਆ ਲੱਖ।
ਅੱਛਾ।
ਇਹਨੂੰ ਕਿਤੇ ਲੱਗ ਗਿਆ ਭਿਣਕ, ਇਹਨੇ ਫੜ ਕੇ ਮੇਰਾ ਸਿਰ ਜੀਣਾ ਹਰਾਮ ਕਰਤਾ ਨੇ ਅੰਦਰ ਵੜ ਕੇ ਤੇ।
ਉਹ ਚੱਲ ਯਾਰ, ਤੁਸੀਂ ਜਾਓ, ਮੈਂ ਵੇਖਣਾ ਕੀ ਹੋਇਆ ਵਾ।
ਉਹ ਜਾ, ਮੈਂ ਚੱਲਿਆ ਹੁਣ, ਮੈਂ ਨਵਾਂ।
ਉਹ ਜਾਓ ਤੁਸੀਂ, ਠੰਡੇ ਹੋ ਅਰਮਾਨ ਨਾਲ। ਸਾਡੇ ਘਰ ਦਾ ਪਤਾ ਨਹੀਂ ਕੀ ਬਣਨਾ ਵਾ ਤੇ। ਉਹ ਕੀ ਗੱਲ ਹੋ ਗਈ ਆ ਤੁਹਾਨੂੰ ਚੰਗੇ ਭਲਿਆਂ ਨੂੰ, ਹੈਂ? ਕਿਉਂ ਘਰ ਦਾ ਥੇਹ ਕਰਨ ਹੋ ਗਏ ਸਾਰੇ ਜਾਣੇ? ਉੱਠੋ ਹੁਣ, ਕੀ ਹੋ ਗਿਆ ਵਾ?
ਮੈਂ ਨਹੀਂ ਘਰ ਦਾ ਥੇਹ ਕਰਨ ਡਈ।
ਸਿਆਣੇ ਬੰਦੇ ਹੈਗੇ, ਲੜਦੇ ਚੰਗੇ ਲੱਗਦੇ ਜੇ ਉਮਰੇ? ਜੇ ਕਿਸੇ ਨੂੰ ਬਾਹਰ ਪਤਾ ਲੱਗੇ ਤੇ ਕੀ ਕਹਿਣਗੇ ਲੋਕ ਤੁਹਾਨੂੰ, ਹੈਂ?
ਮੇਰੀ ਗੱਲ ਸੁਣ ਪੁੱਤ।
ਉਹ ਜੇ ਭੂਆ ਲੱਖ ਰੁਪਏ ਮੰਗ ਲੈ ਤਾਂ ਆਖਰ ਆ ਗਈ ਸੀਗੀ।
ਵੇ ਏਦਾਂ ਤੇ ਆਪਾਂ ਉੱਜੜ ਜਾਂਗੇ। ਕੀ ਗੱਲ, ਆਪਾਂ ਤੁਹਾਡੇ ਬਾਰੇ ਕੁਛ ਨਹੀਂ ਸੋਚਣਾ?
ਉਹ ਕੋਈ ਗੱਲ ਨਹੀਂ, ਭੂਆ ਨੇ ਵਾਪਸ ਕਰ ਹੀ ਦੇਣੇ ਸੀਗੇ।
ਕਿੱਥੋਂ ਕਰ ਦੇਣੇ ਵਾਪਸ? ਉਹ ਲਾਲਚੀ ਆ ਤੇਰਾ ਫੁੱਫੜ, ਲਾਲਚੀ, ਠੀਕ ਆ ਨਾ? ਮਾਇਆ ਨਾਲ ਤੇ ਇੰਨਾ ਪਿਆਰ ਕਰਦਾ, ਕਿਤੇ ਗੱਲ ਨਹੀਂ ਕਰਨ ਵਾਲੀ। ਮੋਈ ਮੱਖੀ ਨਹੀਂ ਇੱਥੋਂ ਛੱਡਦਾ ਤੇ ਤੁਹਾਡਾ ਲੱਖ ਰੁਪਇਆ ਮੋੜ ਦੂਗਾ ਉਹ? ਇਹ ਸਾਰੀ ਬਕਵਾਸ ਵਾ, ਕਿਸੇ ਨੇ ਤੁਹਾਡਾ ਲੱਖ ਰੁਪਇਆ ਨਹੀਂ ਮੋੜਨਾ।
ਉਹ ਲੱਖ ਮੁੜਦਾ ਨਾ ਮੁੜੇ, ਪਰ ਜੇ ਤੁਹਾਨੂੰ ਕੋਈ ਡਿੱਗ ਗਿਆ ਹੋ ਜਾਂਦਾ, ਫਿਰ ਕੋਈ ਕੀ ਗੱਲ ਕਰਨ ਵਾਲੀ ਆਪਾਂ?
ਚੰਗਾ ਹੁੰਦਾ, ਹੋ ਜਾਂਦਾ।
ਹੋ ਜਾਂਦਾ ਲੈ ਜਾਂਦੀ ਇੱਥੇ।
ਸਾਰਾ ਕੁਝ ਲੈ ਜਾਂਦੀ ਆਪਣੇ ਘਰ। ਠੀਕ ਆ ਨਾ?
ਜੇ ਤੁਹਾਨੂੰ ਲੋੜ ਪਏ, ਤੁਸੀਂ ਨਾਨਕੇ ਵਾਂਗੂ ਮੰਗਣੇ ਆਪਣੇ ਕੋਲ।
ਨਾਨਕ ਪੁੱਤ, ਮੈਂ ਤੰਗ ਨਹੀਂ ਕਰਦੀ ਕਿਸੇ ਨੂੰ, ਠੀਕ ਆ ਨਾ? ਇਹਦਾ ਤਾਂ ਕੰਮ ਹੀ ਇਹੋ ਵਾ।
ਓਏ ਭੂਆ ਨਹੀਂ ਤੰਗ ਕਰਦੀ, ਫੁੱਫੜ ਕਹਿੰਦਾ ਹੋਊਗਾ ਜ਼ਰੂਰ, ਠੀਕ ਆ ਨਾ? ਇਹ ਗੱਲ 'ਚ ਭੂਆ ਦਾ ਕੋਈ ਕਸੂਰ ਨਹੀਂ ਹੈਗਾ।
ਭੂਆ ਦਾ ਕਸੂਰ ਨਹੀਂ ਨਾ, ਤੇ ਫੁੱਫੜ ਦਾ ਮੂੰਹ ਵੀ ਭੰਨ ਸਕਦੀ ਆ, ਉਹਨੂੰ ਕਹਿ ਵੀ ਸਕਦੀ ਆ ਵੀ ਮੈਂ ਆਪਣੇ ਭਰਾ ਕੋਲ ਪੈਸੇ ਕਿਉਂ ਮੰਗਾਂ।
ਉਹ ਜਿਹਦੇ ਨਾਲ ਜ਼ਿੰਦਗੀ ਕੱਟਣੀ ਹੋਵੇ ਨਾ, ਉਹਨਾਂ ਮੂੰਹ ਨਹੀਂ ਭੰਨੇ ਜਾਂਦੇ ਹੁੰਦੇ ਉਹਨਾਂ ਦੇ।
ਅੱਛਾ।
ਨਾਲੇ ਫੁੱਫੜ ਦਾ ਸੁਭਾਅ ਹੈ, ਤੈਨੂੰ ਪਤਾ ਕਿ ਨਾੜ ਭੂਆ, ਉਹਨੇ ਘਰੋਂ ਕੱਢਤੀ, ਫਿਰ ਰੱਖ ਲੇਂਗੀ ਇੱਥੇ?
ਨਾ ਮੈਂ ਕਿਉਂ ਰੱਖਾਂ, ਹੈਂ? ਇਹ ਸਾਰੀਆਂ ਗੱਲਾਂ ਹੀ ਆ, ਇਹ ਦੋਵੇਂ ਮਿਲੇ ਆ ਦੋਵੇਂ ਜੀ, ਠੀਕ ਆ ਨਾ? ਇਹ ਮਜ਼ੇ ਨਾਲ ਆ ਜਾਂਦੀ ਆ ਉੱਥੋਂ, ਰਾਤਾਂ ਰਹਿਣ ਇੱਥੇ, ਨਾਲੇ ਸਾਡਾ ਜੀਣਾ ਹਰਾਮ ਕਰਦੀ ਆ, ਨਾਲੇ ਪੈਸਾ ਧੇਲਾ ਲੈ ਕੇ ਗਾਂਹ ਜਾਂਦੀ ਆ।
ਉਹ ਰਾਤਾਂ ਦੀ ਖਾਧੀ ਕੜੀ ਏ, ਕੋਈ ਗੱਲ ਨਹੀਂ, ਜੇ ਲੱਖ ਰੁਪਇਆ ਮੰਗ ਲੈ ਤੇ ਆਖਰ ਆ ਗਈ ਸੀਗੀ।
ਹੈਂ? ਮੇਰੀ ਗੱਲ ਸੁਣ ਲੈ।
ਉਹ ਪਿੰਡ ਤੱਕ ਆਵਾਜ਼ਾਂ ਜਾਣ ਡੀਆਂ ਵਾ, ਬਾਹਰ ਮੂੰਹ ਕੱਢਣ ਜੋਗੇ ਛੱਡਿਆ ਤੁਸੀਂ ਸਾਨੂੰ।
ਮੇਰੀ ਗੱਲ ਸੁਣ ਲੈ ਇੱਕ, ਮੈਂ ਲੱਖ ਰੁਪਇਆ ਨਹੀਂ ਦੇਣ ਦੇਣਾ। ਕੱਲ ਨੂੰ ਤੂੰ ਵੀ ਵੱਡਾ ਹੋਇਆ ਵਾ, ਤੈਨੂੰ ਵੀ ਕਿਤੇ ਬਾਹਰ ਅੰਦਰ ਘੱਲਣਾ, ਕਿਤੇ ਨੌਕਰੀ ਦਵਾਉਣੀ ਆ।
ਆਪਣੇ ਘਰ ਦਾ ਕੰਮ ਖਰਾਬ ਨਾ ਕਰ ਲਿਓ, ਠੀਕ ਆ ਨਾ? ਬੁੱਢੇ ਬਾਰੇ ਆ ਕੇ ਤੁਸੀਂ ਆਹ ਤੁਹਾਡੇ ਕੋਲ ਜਿਹੜੇ ਹੱਥ ਮੈਂ ਦਵਾਂ ਅੱਗੇ।
ਅੱਜ ਤੇਰੇ ਪਿਓ ਨੇ ਕਰਤੂਤ ਚੰਗੀ ਨਹੀਂ ਕੀਤੀ, ਅੱਜ ਮੇਰੇ ਚਪੇੜ ਮਾਰ ਕੇ ਮੈਨੂੰ ਥੱਲੇ ਸੁੱਟ ਕੇ ਗਏ ਆ। ਆਪਣੀ ਭੈਣ ਦੇ ਕਰਕੇ ਇਹਨੂੰ ਕਲੈਣੀ ਨਾ ਮੈਂ ਮੱਤ ਦਿੰਨੀ ਚੱਜ ਨਾਲ।
ਚੱਲ ਕੋਈ ਗੱਲ ਨਹੀਂ, ਮੈਂ ਸਮਝਾ ਦੂੰਗਾ ਉਹਨਾਂ ਨੂੰ, ਕੋਈ ਗੱਲ ਨਹੀਂ, ਕੋਈ ਗੱਲ ਕਰਦੇ। ਤੇ ਆਪਣੇ ਘਰ ਕਪੱਤ ਨਾ ਪਾਇਓ ਹੁਣ, ਠੀਕ ਆ ਨਾ? ਚੁੱਪ ਰਹੋ, ਟਾਈਮ ਕੱਢੋ।
ਕੋਈ ਗੱਲ ਨਹੀਂ, ਕੱਢ ਲੈਨੇ ਟਾਈਮ। ਪਹਿਲਾਂ ਤੇਰੀ ਭੂਆ ਨੂੰ ਪ੍ਰਸ਼ਾਦ ਤੇ ਦਵਾਂ ਮੈਂ, ਜਿਹੜੀ ਆਣ ਕੇ ਬੈਠੀ ਡੇਰਾ ਲਾ ਕੇ ਇੱਥੇ।
ਉਹ ਮੰਮੀ, ਕਿਸੇ ਨੂੰ ਕੱਖ ਨਾ ਕਹੀਂ, ਠੀਕ ਆ ਨਾ? ਕੋਈ ਗੱਲ ਨਹੀਂ ਹੋ ਗਈ।
ਅਜੇ ਕੋਈ ਗੱਲ ਨਹੀਂ ਹੋਈ। ਕਦੀ ਤੇਰੇ ਪਿਓ ਨੇ ਮੇਰੇ ਤੇ ਹੱਥ ਨਹੀਂ ਚੁੱਕਿਆ, ਠੀਕ ਆ ਨਾ? ਇੰਨੀ ਮੇਰੀ ਬੇਇੱਜ਼ਤੀ ਹੋਈ, ਗੱਲ ਨਹੀਂ ਕਰਨ ਵਾਲੀ।
ਉਹ ਕੀ ਪਤਾ ਭੂਆ ਨੇ ਕਿੱਡੀ ਕੁ ਤੰਗ ਹੋ ਕੇ ਕਿਹਾ ਪਿਓ ਨੂੰ ਵੀ ਜਿਹੜਾ ਇੰਨਾ ਤੈਨੂੰ ਹੱਥ ਚੁੱਕਣ ਤੱਕ ਆ ਗਏ ਆ।
ਮੇਰੀ ਗੱਲ ਸੁਣ ਲਾ, ਕੋਈ ਤੰਗ ਤੁੰਗ ਨਹੀਂ ਗੀ ਇਹ, ਇਹ ਪਲਾਨ ਉਹਨਾਂ ਦੋਵਾਂ ਜੀਆਂ ਦਾ, ਠੀਕ ਆ? ਆਪਣਾ ਘਰ ਭਰਨ ਡਈ ਅਗਲੀ।
ਉਹ ਮੰਮੀ, ਭਾਵੇਂ ਪਲਾਨ ਆ ਤੇ ਭਾਵੇਂ ਓਦਾਂ ਵਾ, ਠੀਕ ਆ ਨਾ? ਪੈਸੇ ਦੇਣੇ ਪੈਣੇ ਆ, ਜੋ ਮਰਜ਼ੀ ਕਰ ਲਓ। ਜੇ ਹੁਣ ਮੰਗ ਲਏ ਤੇ ਪਿਓ ਨੂੰ ਕੋਈ ਹਟਾ ਲੂਗਾ ਹੁਣ?
ਜੇ ਉਹਨੂੰ ਪੈਸੇ ਦੇਣੇ ਆ ਨਾ, ਫਿਰ ਮੈਂ ਇਸ ਘਰ ਵਿੱਚ ਨਹੀਂ ਰਹਿਣਾ, ਮੈਂ ਵੀ ਚੱਲ ਜਾਣਾ ਇੱਥੋਂ।
ਉਹ ਮੇਰੀ ਸੁਣੋ ਗੱਲ, ਤੁਸੀਂ ਰਹੋ ਆਪਣੇ ਘਰ, ਮੈਂ ਚੱਲਾਂ ਇੱਥੋਂ, ਠੀਕ ਆ ਨਾ? ਕਿੱਡਾ ਗੰਦ ਪਾਇਆ ਵਾ।
ਕਿੱਥੇ ਚੱਲਿਆ ਵਾ?
ਕੋਈ ਗੱਲ ਤਾਂ ਸਮਝਦਾ ਨਹੀਂ ਹੈਗੇ ਸਾਈ।
ਤੈਨੂੰ ਇੰਨਾ ਪਤਾ ਨਹੀਂ ਲੱਗਦਾ ਵੀ ਸਾਡਾ ਘਰ ਹੀ ਉੱਜਣ ਡਿਆ ਵਾ?
ਸਾਡਾ ਘਰ ਤੇ ਕੀ ਕਰੀਏ ਹੁਣ ਫਿਰ?
ਆਪਣੇ ਘਰ ਨੂੰ ਬਚਾਓ।
ਕਿਹਨੂੰ ਸਮਝਾਵੇ ਬੰਦਾ?
ਉਹਨੂੰ ਸਮਝਾਓ ਜਿਹੜੀ ਆਈ ਏ ਸਗਾਤ, ਉਹਨੂੰ ਕਹੋ ਵੀ ਜਾ ਸਾਡੇ ਘਰੋਂ।
ਓ ਯਾਰ, ਮੈਂ 2 ਮਿੰਟ ਆਉਣਾ ਹੋ ਕੇ ਕਿਤੇ।
ਕਰਾਂ ਤੇ ਕਰਾਂ ਕੀ? ਇਹ ਬੰਦੇ ਨੇ ਮੇਰੇ ਸਿਰ ਚੜ੍ਹ ਕੇ ਪੈਸੇ ਦੇਣੇ ਉਹਨੂੰ, ਤੇ ਉਹਨੇ ਵੀ ਸਗਾਤ ਨੇ ਲੈ ਕੇ ਉਸੇ ਟਾਈਮ ਨਿਕਲ ਜਾਣਾ ਵਾ। ਹੈਂ, ਆਈ ਤੇ ਪੈਸੇ ਲੈਣ ਸੀ, ਮੈਨੂੰ ਤਾਂ ਪਹਿਲਾਂ ਸੁੱਝਦੀ ਸੀਗੀ ਵੀ ਜਿਹੜੀ ਦੋ ਦੋ ਰਾਤਾਂ ਆਣ ਕੇ ਰਹਿਣ ਡਈ ਆ, ਸੁੱਖ ਨੂੰ ਨਹੀਂ ਰਹਿਣ ਡਈ, ਕੋਈ ਨਾ ਕੋਈ ਕਰਤੂਤ ਇਹਨੇ ਕਰਨੀ ਆ। ਕਰਤੀ ਨਾ ਉਹ ਕਰਤੂਤ, ਭੁੱਖੀ ਕਿਸੇ ਥਾਂ ਦੀ, ਸਿਰੇ ਦੇ ਨੰਗ ਔਂਤਰੇ ਜਿੱਥੇ ਵਿਆਹਤੀ ਆਏ, ਪੁਆੜੇ ਪਾਉਣੀ ਕਿਸੇ ਥਾਂ ਦੀ। ਸਿਆਪਾ ਤਾਂ ਸਾਰਾ ਮਾਈ ਦਾ ਵਾ, ਤੇ ਮਾਈ ਦਾ ਗਲ ਮੈਨੂੰ ਘੁੱਟਣਾ ਪੈਣਾ ਵਾ। ਜਿੰਨਾ ਚਿਰ ਮਾਈ ਦਾ ਗਲ ਨਾ ਘੁੱਟਿਆ, ਓਨਾ ਚਿਰ ਨੀ ਮੈਨੂੰ ਠੰਡ ਪੈਣੀ।
ਕਾਹਦਾ ਰੌਲਾ ਪੈਣ ਡਿਆ ਈ ਅੰਦਰ? ਸਮਝ ਨਹੀਂ ਲੱਗਣ ਡਈ ਕੋਈ, ਕੀ ਬੋਲ ਬੁਲਾਰਾ ਕਰਨ ਡਏ ਨੇ। ਰੌਲਾ ਤੇ ਪੈਣ ਡਿਆ, ਮੁੰਡਾ ਵੀ ਪਤਾ ਨਹੀਂ ਦਵਾ ਦਵਾ ਮੋਟਰਸਾਈਕਲ ਲੈ ਕੇ ਮੁੰਡਾ ਵੀ ਕਿਤੇ ਨਿਕਲ ਗਿਆ। ਮੈਨੂੰ ਤੇ ਕੁਛ ਦੱਸਿਆ ਨਹੀਂ ਵੀ ਕਿੱਧਰ ਚੱਲਿਆ, ਕਿੱਧਰ ਨਹੀਂ। ਪਰ ਮੈਨੂੰ ਕਿਹਨੇ ਦੱਸਣਾ ਵਾ, ਮੈਨੂੰ ਕਿੱਥੇ ਦੱਸਣੀ ਆ ਗੱਲ ਇਹਨਾਂ ਨੇ ਕੋਈ। ਆਪ ਜੋ ਮਰਜ਼ੀ ਕਰਦੇ ਰਹਿਣ, ਰੌਲਾ ਪਾਉਂਦੇ ਰਹਿਣ, ਲੜਦੇ ਰਹਿਣ, ਮੈਨੂੰ ਤਾਂ ਦੱਸਣਾ ਨਹੀਂ ਵੀ ਕਿਹੜੀ ਗੱਲੋਂ ਲੜਨ ਡਏ ਆ, ਕੀ ਹੋਇਆ, ਕੀ ਨਹੀਂ ਹੋਇਆ। ਆਹ, ਚਲੋ, ਲੱਗ ਹੀ ਜਾਊ ਪਤਾ।
ਹੁਣ ਪਤਾ ਨਹੀਂ ਕਿੱਥੇ ਲੁੱਕ ਕੇ ਬੈਠੀ ਮਾਤਾ। ਸਾਰੇ ਪੁਆੜੇ ਦੀ ਜੜ ਤੇ ਇਹੋ ਹੀ ਆ। ਜਿੰਨੇ ਪੁਆੜੇ ਪਾਏ ਨਾ, ਇਹਨੇ ਬੁੱਢੀ ਨੇ ਘਰ ਚ ਪਾਏ ਆ। ਤੀਜੇ ਕੁ ਦਿਨ ਧੀ ਦਾ ਹੇਜ ਚੜ੍ਹ ਜਾਂਦਾ ਇਹਨੂੰ, ਸੱਦ ਲੈਂਦੀ ਉੱਥੋਂ, ਆ ਜਾ ਫਟਾਫਟ ਤੇ ਬੋਬੇ ਲੈ ਜਾ ਇੱਥੋਂ, ਆਪਣਾ ਘਰ ਭਰੀ ਜਾ ਤੇ ਇੱਥੇ ਪੁੱਤ ਦੇ ਘਰ ਨਾ ਛੱਡੀਂ ਕੁਛ ਵੀ। ਤੈਨੂੰ ਤੇ ਮੈਂ ਮੱਤ ਦਿੰਨੀ ਆ ਨਾ, ਹੁਣ ਬੈਠੀ ਕਿੱਥੇ ਆ ਇਹ? ਨਾ ਪੁਆੜੇ ਪਾ ਕੇ ਤੇ ਆਪ ਆਣ ਕੇ ਹੁਣ ਬਾਹਰ ਬਹਿ ਗਈ ਲੁੱਕ ਕੇ।
ਕਾਹਦੇ ਪੁਆੜੇ ਪਾਏ ਆ ਮੈਂ?
ਅਜੇ ਤੇ ਇੰਨੇ ਭੋਲੇ ਬਣਦਾ ਨਾਟਕ ਪਤਾ ਨਹੀਂ ਕਿੱਥੋਂ ਸਿੱਖਿਆ ਵਾ। ਹੈਂ, ਕਾਹਦੇ ਪੁਆੜੇ ਪਾਏ ਆ ਮੈਂ?
ਕਾਹਦੇ ਪਾਏ, ਮੈਨੂੰ ਪਤਾ ਤੇ ਲੱਗੇ ਕੋਈ ਗੱਲ ਦਾ, ਮੈਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ।
ਨਾ ਜਿਹੜੀ ਧੀ ਆਪਣੀ ਤੀਜੇ ਕੁ ਦਿਨ ਸੱਦ ਲੈਂਦੀ ਆ, ਦਾ ਹੇਜ ਚੜ੍ਹ ਜਾਂਦਾ ਵਾ, ਉਹਦੇ ਘਰ ਕੱਖ ਨਹੀਂ ਹੈਗਾ?
ਕਿਉਂ, ਕੀ ਹੋਇਆ?
ਨਾ ਹੁਣ ਇਹ ਲੜ ਕੇ ਮੇਰੇ ਨਾਲ ਗਿਆ, ਕਾਪੀ ਖੋਹ ਕੇ ਲੈ ਕੇ ਗਿਆ ਵੀ ਲੱਖ ਰੁਪਈਆ ਦੇਣਾ ਉਹਨੂੰ। ਜੇ ਲੱਖ ਰੁਪਈਆ ਮਾਤਾ ਦੇਤਾ ਉਹਨਾਂ ਨੂੰ ਤੇ ਮੈਂ ਵੀ ਘਰ ਛੱਡ ਕੇ ਚਲ ਜਾਣਾ ਵਾ, ਮੈਂ ਵੀ ਨਹੀਂ ਇਹ ਘਰ 'ਚ ਰਹਿਣਾ।
ਚੱਲ ਜੇ ਧੀਏ ਉਹਨੂੰ ਲੋੜ ਹੋਊਗੀ, ਜੇ ਦੇ ਵੀ ਦਊਗਾ ਤੇ ਉਹਨੇ ਮੋੜ ਹੀ ਦੇਣਾ ਵਾ, ਉਹਨੇ ਕਿਹੜਾ ਰੱਖ ਲੈਣਾ ਵਾ।
ਮੈਂ ਜਾਣਨੀ ਉਹਨਾਂ ਨੂੰ।
ਆਹੋ।
ਸਿਰੇ ਦੇ ਨੰਗ ਵਾ, ਕਦੀ ਵੀ ਨਹੀਂ ਮੋੜਨੇ, ਠੀਕ ਆ ਨਾ? ਉਹਦਾ ਪ੍ਰਾਹੁਣਾ ਤੇ ਏਡਾ ਕੰਜੂਸ ਆ, ਕਿਤੇ ਗੱਲ ਨਹੀਂ ਕਰਨ ਵਾਲੀ। ਮੋਈ ਮੱਖੀ ਨਹੀਂ ਛੱਡਦਾ ਆਪਣੇ ਹੱਥ ਚੋਂ, ਤੇ ਲੱਖ ਰੁਪਈਆ ਦਊਗਾ ਤੁਹਾਨੂੰ? ਕਦੀ ਵੀ ਨਹੀਂ ਦੇਣੇ ਉਹਨੇ।
ਚਲ ਕੁੜੀ ਨੂੰ ਤਾਂ ਪਤਾ ਨਾ ਜਿੰਨ ਖੜਨੇ, ਆਪੇ ਕਰੂਗੀ ਨਾ ਕੁਛ ਨਾ ਕੁਛ, ਮੋੜੇਗੀ ਨਾ।
ਕੁੜੀ ਤੇ ਰਲੀ ਆ, ਸਾਰਾ ਕੁਝ ਆਪਣੇ ਘਰ ਨੂੰ ਤੂੰ ਤੂੰ ਲਈ ਜਾਣ ਡਈ ਆ, ਸਾਡੀਆਂ ਅੱਖਾਂ 'ਚ ਘੱਟਾ ਪਾਉਂਦੀ, ਮੇਰਾ ਘਰ ਵਾਲਾ ਨਹੀਂ ਚੰਗਾ। ਦੋਵੇਂ ਜੀ ਆਪਸ ਵਿੱਚ ਚੰਗੇ ਭਲੇ ਆ। ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਆ ਨਾ ਤੇ ਤੋਰ ਦਿੰਦਾ ਇਹਨੂੰ ਵੀ ਜਾ ਜਾ ਕੇ ਲੈ ਆ ਉੱਥੋਂ। ਇੱਥੇ ਕਿਹੜਾ ਘਰ ਵਾ? ਸਾਨੂੰ ਕਿਹੜੀ ਲੋੜ ਆ ਕਿਸੇ ਚੀਜ਼ ਦੀ? ਨਾ ਸਾਡੇ ਵੀ ਨਿਆਣੇ ਸਿਆਣੇ ਹੋਏ ਆ, ਅਸੀਂ ਵੀ ਆਪਣੇ ਬੱਚਿਆਂ ਦਾ ਕੁਛ ਸੋਚਣਾ ਵਾ।
ਐਵੇਂ ਨੀ ਤੱਤੇ ਹੋਈਦਾ ਹੁੰਦਾ, ਲੋੜਾਂ ਤੇ ਪੈਂਦੀਆਂ ਹੀ ਨੇ। ਚਲੋ ਕੋਈ ਹੋਊਗੀ ਜ਼ਰੂਰੀ ਲੋੜ ਉਹਨਾਂ ਨੂੰ, ਤਾਂ ਹੀ ਉਹ ਆਈ ਆ ਲੈਣ। ਓਦਾਂ ਕੌਣ ਮੰਗਦਾ ਭੈਣ ਭਰਾ ਕੋਲ?
ਤੇ ਆ ਜੋੜੇ ਹੱਥ, ਆਪਾਂ ਨੀ ਜੇ ਦੇਣਾ ਕੁਛ ਵੀ। ਜੇ ਐਰਕੀ ਲੱਖ ਰੁਪਈਆ ਦਿੱਤਾ ਤੇ ਮੈਂ ਘਰ ਛੱਡ ਕੇ ਚੱਲ ਜਾਣਾ ਤੇ ਆਪਣਾ ਪੁੱਤ ਵਿਆਹ ਲਈਂ ਜਿੱਥੇ ਵਿਆਹੁਣਾ ਹੋਊਗਾ।
ਲੈ ਦੱਸ, ਆਹ ਕੋਈ ਗੱਲਾਂ ਚੋਂ ਗੱਲ ਵਾ? ਪੁੱਤ ਵਿਆਹ ਲਈਂ, 1 ਲੱਖ ਰੁਪਈਏ ਪਿੱਛੇ ਘਰ ਛੱਡ ਕੇ ਚੱਲ ਜਾਣਾ ਵਾ, ਹੈਂ? ਇਹ ਕਿੱਦਾਂ ਦੀ ਗੱਲ ਹੋਈ?
ਨਹੀਂ, ਏਦਾਂ ਕਰ ਕਰਕੇ ਤੇ ਸਾਰਾ ਘਰ ਹੀ ਸਾਡਾ ਉਜਾੜ ਦੂਗੀ ਇਹ। ਕਦੀ ਮੈਨੂੰ ਆਹ ਦੇ ਦਿਓ, ਕਦੀ ਮੈਨੂੰ ਆਹ ਦੇ ਦਿਓ। ਹੈਂ, ਕਦੋਂ ਦੀ ਵਿਆਹੀ ਆ ਤੇ ਕਦੋਂ ਦੀ ਚੀਜ਼ਾਂ ਮੰਗਣ ਲੱਗੀ, ਇਹਦਾ ਢਿੱਡ ਹੀ ਨਹੀਂ ਭਰਿਆ।
ਕੀ ਮੰਗਿਆ ਅੱਗੇ ਤੁਹਾਡੇ ਕੋਲ? ਕੀ ਮੰਗ ਕੇ ਲੈ ਗਈ ਤੁਹਾਡੇ ਕੋਲ? ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ।
ਨਾ ਜਦੋਂ ਆਉਂਦੀ ਆ, ਜਿੰਨੇ ਫੇਰੇ ਆਉਂਦੀ ਆ, ਕਦੀ ਤੁਹਾਡੀਆਂ ਪੇਟੀਆਂ 'ਚ ਮੂੰਹ, ਕਦੀ ਤੁਹਾਡੇ ਸੰਦੂਕ 'ਚ ਮੂੰਹ, ਇਹ ਤੇ ਰੱਜਦੀ ਨਹੀਂ।
ਚੱਲ ਉਹ ਕਿਹੜਾ ਚੁੱਕ ਕੇ ਕੁਛ ਲੈ ਜਾਂਦੀ ਆ? ਜੇ ਪੇਟੀ ਫੋਲ ਕੇ ਵੇਖ ਲੈਂਦੀ ਆ ਜਾਂ ਕਰ ਲੈਂਦੀ ਆ ਤੇ ਪੁੱਤ ਕੁਛ ਲੈ ਤੇ ਨਹੀਂ ਜਾਂਦੀ ਕੱਢ ਕੇ ਉਹ।
ਲੈ ਕੇ ਜਾਂਦੀ ਆ, ਉੱਥੋਂ ਤੇ ਆਉਂਦੀ ਆ ਖਾਲੀ ਹੱਥੀਂ ਤੇ ਝੋਲੇ ਭਰ ਭਰ ਜਾਂਦੀ ਆ ਇੱਥੋਂ। ਮੇਰੀਆਂ ਕਿਹੜੀਆਂ ਅੱਖਾਂ ਨਹੀਂ ਗੀਆਂ ਨਾਲ, ਓਦਾਂ ਮੈਂ ਚੁੱਪ ਕੀਤੀ ਰਹਿਨੀ ਆ, ਠੀਕ ਆ ਨਾ? ਤੇ ਮੇਰੀ ਭਲਮਾਨਸੀ ਦਾ ਨਜਾਇਜ਼ ਫਾਇਦਾ ਨਾ ਲਓ ਤੁਸੀਂ ਮਾਵਾਂ ਧੀਆਂ।
ਲੈ ਦੱਸ, ਹੈ ਕੋਈ ਗੱਲ ਕਰਨ ਵਾਲੀ? ਇਹਦੇ ਚ ਕੀ ਨਜਾਇਜ਼ ਫਾਇਦਾ, ਕਾਹਦੀ ਗੱਲ ਵਾ ਇਹ, ਹੈਂ?
ਜਿੰਨਾ ਪੁਆੜਾ ਸਾਰਾ ਘਰ ਚ ਤੁਸੀਂ ਮਾਵਾਂ ਧੀਆਂ ਨੇ ਪਾਇਆ ਵਾ।
ਕਾਹਦਾ ਲੈਣਾ ਸੀ?
ਮੇਰੇ ਨਿਆਣੇ ਜਵਾਨ ਹੋ ਗਏ ਆ ਤੇ ਬੁੱਢੇ ਵਾਰੇ ਆਣ ਕੇ ਤੇ ਮੇਰੇ ਮੂੰਹ ਤੇ ਚਪੇੜਾਂ ਮਾਰ ਕੇ ਤੇ ਹੁਣ ਗਿਆ ਉਹ। ਇਹ ਕੋਈ ਗੱਲ ਵਾ ਕਰਨ ਵਾਲੀ ਬੰਦਿਆਂ ਵਾਲੀ?
ਤੂੰ ਫਿਰ ਉਹਨੂੰ ਡੱਕਦੀ ਹੋਏਂਗੀ ਵੀ ਨਹੀਂ ਦੇਣੇ, ਤੇ ਉਹ ਤੈਨੂੰ ਗੁੱਸੇ ਹੁੰਦਾ ਹੋਣਾ ਵੀ ਚਲੋ ਜੇ ਕੁੜੀ ਆਈ ਆ, ਮੰਗਦੀ ਆ ਤੇ ਚੱਲ ਦੇ ਦਿੰਨੇ ਆ, ਆਪੇ ਮੋੜ ਦਊਗੀ।
ਹਾਂ, ਮੈਂ ਤਾਂ ਡੱਕਣਾ ਹੀ ਆ, ਮੇਰਾ ਘਰ ਵਾ। ਜੇ ਮੈਂ ਨਾ ਡੱਕੂੰਗੀ ਤੇ ਕਿਹਨੇ ਡੱਕਣਾ ਵਾ? ਮੈਨੂੰ ਤੇ ਪੀੜ ਵਾ, ਠੀਕ ਆ ਨਾ? ਤੁਹਾਨੂੰ ਕੀ? ਤੁਹਾਡੇ ਤੇ ਇਰਾਦੇ ਵਿੱਚ ਇਹੋ ਹੈਗਾ ਵੀ ਜੋ ਕੁਛ ਹੈਗਾ ਧੀ ਦੇ ਘਰ ਚ ਢੋ ਕੇ ਪਾ ਦੋ। ਪੁੱਤ ਦੀ ਕਿਹੜੀ ਗੱਲ ਵਾ?
ਜਿਹੜਾ ਕਮਾਈ ਕਰਨ ਡਿਆ ਵਾ, ਜਿਹੜਾ ਦੇਣ ਲੱਗਾ ਵਾ, ਉਹਨੂੰ ਕੋਈ ਦੁੱਖ ਪੀੜ ਨਹੀਂ ਕਰਦਾ? ਉਹਨੂੰ ਵੀ ਤੇ ਦੁੱਖ ਪੀੜ ਹੈ ਹੀ ਆ, ਜਿਹੜਾ ਕਮਾਉਣ ਡਿਆ, ਰਾਤ ਦਿਨ ਮਿਹਨਤ ਕਰਨ ਡਿਆ ਵਾ।
ਉਹਦੀਆਂ ਅੱਖਾਂ ਤੇ ਪੱਟੀ ਬੱਧੀ ਆ ਮਾਵਾਂ ਧੀਆਂ ਨੇ, ਹੈਂ? ਮੇਰੇ ਬਰਖਲਾਫ ਗੱਲਾਂ ਕਰ ਕਰਕੇ, ਕਰ ਕਰਕੇ ਉਹਦਾ ਤੇ ਤੁਸੀਂ ਪੁੱਟ ਹੀ ਛੱਡਿਆ ਉਹਨੂੰ। ਉਹਦੇ ਤੇ ਪੱਲੇ ਕੁਛ ਨਹੀਂ ਛੱਡਿਆ ਤੁਸੀਂ।
ਹੈ ਕੋਈ ਗੱਲ ਕਰਨ ਵਾਲੀ? ਵੇਖ, ਜਾਣ ਕੇ ਲੜਾਈ।
ਇਹ ਜਾਣ ਕੇ ਲੜਾਈ ਆ?
ਹੋਰ ਕੀ ਆ?
ਮੈਨੂੰ ਨਹੀਂ ਸੀ ਪਤਾ ਕਿ ਅੱਗੇ ਤੇ ਇੱਕ ਰਾਤ ਰਹਿ ਕੇ ਚਲ ਜਾਂਦੀ ਹੁੰਦੀ ਸੀ, ਆ ਤੀਜਾ ਦਿਨ ਹੋ ਗਿਆ, ਜਾਣ ਦਾ ਨਾਂ ਹੀ ਨਹੀਂ ਲੈਣ ਡਈ। ਹੈਂ, ਮੈਨੂੰ ਤੇ ਅੱਗੇ ਦਾਲ 'ਚ ਕੁਛ ਕਾਲਾ ਲੱਗਦਾ ਸੀ ਤੇ ਪਤਾ ਲੱਗ ਹੀ ਗਿਆ ਨਾ ਵੀ ਪੈਸੇ ਲੈਣ ਆਈ ਐਰਕੀ।
ਧੀਏ, ਲੋੜ ਹੋਵੇ ਤੇ ਭੈਣ ਭਰਾਵਾਂ ਕੋਲ ਪਿੱਛੇ ਹੀ ਜਾਈਦਾ ਵਾ, ਕਿੱਥੋਂ ਲੈਣ ਜਾਣਾ ਵਾ, ਹੋਰ ਕਿਹਦੇ ਕੋਲ ਮੰਗਣੇ ਹੁੰਦੇ ਨੇ?
ਪਰ ਮੈਂ ਇੱਕ ਗੱਲ ਦੱਸਤੀ ਜੇ, ਜੇ ਐਰਕੀ ਪੈਸੇ ਗਏ ਤੇ ਮੈਂ ਵੀ ਨਹੀਂ ਇਹ ਘਰ 'ਚ ਰਹਿਣਾ, ਮੈਂ ਘਰ ਛੱਡ ਕੇ ਚੱਲ ਜਾਣਾ। ਤੁਸੀਂ ਜੋ ਕੁ ਹੈਗਾ ਆਪਣੀ ਕੁੜੀ ਨੂੰ ਦੇ ਦਿਓ।
ਲੈ ਦੱਸ, ਹੈ ਕੋਈ ਗੱਲ ਆ? ਤੇ ਜਾਣ ਕੇ ਲੜਾਈ ਪਾਉਣ ਡਈ ਆ ਤੂੰ।
ਜਾਣ ਕੇ ਲੜਾਈ ਨਹੀਂ ਪਾਉਂਦੀ।
ਹਾਂ।
ਇਹ ਗਈ ਕਿੱਥੇ ਆ ਹੁਣ, ਇਹ ਦੱਸੋ ਮੈਨੂੰ ਤੁਸੀਂ। ਹੈ ਕਿੱਥੇ ਆ ਹੁਣ ਇਹ?
ਕਿੱਥੇ ਗਈ? ਇੱਥੇ ਕਿਤੇ ਹੋਣੀ ਆ, ਕਿਤੇ ਗੁਆਂਢੀਆਂ ਵੱਲ ਗਈ।
ਗਵਾਂਢੀਆਂ ਵੱਲ ਚਲ ਜਾਂਦੀ ਆਪ ਇੱਥੇ ਕਪੱਤ ਪਾ ਕੇ। ਇਹਨੂੰ ਆ ਲੈਣ ਦੋ ਹਾਂ ਜਰਾ ਕੁ, ਇਹਦੀ ਰੇਲ ਨਾ ਬਣਾਈ ਤੇ ਆਖਿਓ ਹਾਂ।
ਦੱਸ, ਏਦਾਂ ਚੰਗੇ ਲੱਗੀਦਾ ਬੋਲਦੇ?
ਤੁਸੀਂ ਧੀ ਨੂੰ ਸਿਰ ਤੇ ਚੜਾਇਆ ਵਾ। ਜਦੋਂ ਵਿਆਹ ਤੀ ਆ ਨਾ, ਸਾਰਾ ਕੁਝ ਦੇਤਾ ਸੀ ਉਦੋਂ ਉਹਨੂੰ। ਹੁਣ ਕੀ ਘੜੀ ਘੜੀ ਮਤਲਬ ਹੋਇਆ ਪਿਆ ਵੀ ਦੇ ਦੋ ਤੇ ਆ ਵੀ ਦੇ ਦੋ, ਸਾਰਾ ਕੁਝ ਲੁਟਾ ਦੇਣਾ ਵਾ।
ਤੇਰਾ ਤੇ ਹੁਣ ਇਹ ਆ ਵੀ ਕੁੜੀ ਇੱਥੇ ਵੜੇ ਹੀ ਨਾ, ਤੂੰ ਇਹ ਚਾਹੁੰਦੀ ਆ ਗੱਲ ਵੀ ਉਹ ਨਾ ਇੱਥੇ ਵੜੇ, ਬਸ ਫੇਰ ਤੂੰ ਖੁਸ਼ ਆ।
ਨਹੀਂ, ਜੇ ਵੜਨਾ ਵਾ ਨਾ ਤਾਂ ਬੰਦਿਆਂ ਵਾਂਗੂ ਵੜੇ, ਠੀਕ ਆ? ਕਿ ਲੈਣ ਹੀ ਆਉਣਾ ਹੁੰਦਾ ਜਦੋਂ ਆਉਣਾ ਹੁੰਦਾ ਵਾ।
ਜਦੋਂ ਉਹਨੇ ਆਉਣਾ ਹੁੰਦਾ ਨਾ, ਉਹ ਦਹਿਲੀਜ਼ ਗੇਟ ਲੰਘਣ ਦੀ ਦੇਰ ਹੁੰਦੀ ਆ ਤੇ ਤੇਰੇ ਮੱਥੇ ਤੇ ਤਿਉੜੀਆਂ ਪੈ ਜਾਂਦੀਆਂ ਨੇ ਵੀ ਹਾਏ ਆ ਗਈ, ਆ ਗਈ, ਮੈਨੂੰ ਰੋਟੀ ਪਕਾਉਣੀ ਪੈਣੀ ਆ, ਮੈਨੂੰ ਚਾਹ ਬਣਾਉਣੀ ਪੈਣੀ ਆ। ਸੜੀ ਬਲੀ ਤੂੰ ਉਹਨੂੰ ਚੀਜ਼ ਦਿੰਨੀ ਆ।
ਕੋਈ ਗੱਲ ਨਹੀਂ।
ਹਾਂ।
ਅੱਗੇ ਤੇ ਨਹੀਂ ਮੈਂ ਏਦਾਂ ਕਰਦੀ, ਹੁਣ ਮੈਂ ਏਦਾਂ ਹੀ ਕਰਿਆ ਕਰੂੰ। ਤੇ ਪਰ ਮੈਂ ਇੱਕੋ ਗੱਲ ਕਹਿਤੀ ਜੇ ਵੀ ਜੇ ਮੈਨੂੰ ਪਤਾ ਲੱਗ ਗਿਆ ਹੁਣ ਪੈਸੇ ਗਏ ਆ ਤੇ ਮੇਰੇ ਤੋਂ ਬੁਰਾ ਕੋਈ ਨਾ ਹੋਊਗਾ ਹੁਣ।
ਦੱਸ, ਜਾਣ ਕੇ ਲੜਾਈ ਪਾਉਣ ਡਈ ਆ। ਲੋਕੀ ਗਰਜਾਂ ਲੋੜਾਂ ਭੈਣ ਭਰਾਵਾਂ ਕੋਲ ਕਰਦੇ ਨੇ, ਇਹ ਤੇ ਨਵੇਂ ਹੀ ਗੱਲਾਂ ਕਰਦੀ ਆ ਤੇ ਕੁੜੀ ਨੂੰ ਵੇਖ ਸਿਖਾਉਂਦੀ ਨਹੀਂ ਬਸ ਜੀ। ਇਹ ਤੇ ਆਂਹਦੀ ਵੜੇ ਹੀ ਨਾ ਇੱਥੇ, ਬਸ ਇਹਨੂੰ ਤੇ ਇਹੋ ਹੀ ਓ ਵੀ ਇੱਥੇ ਨਾ ਵੜੇ, ਫੇਰ ਇਹ ਬੜੀ ਖੁਸ਼। ਫੇਰ ਤੇ ਇਹਨੂੰ ਚਾਅ ਚੜ੍ਹਿਆ ਰਹਿੰਦਾ ਜਦੋਂ ਨਾ ਆਵੇ, ਤੇ ਜਦੋਂ ਕਿਤੇ ਸੁਣ ਲੇ ਵੀ ਉਹਨੇ ਆਉਣਾ ਵਾ, ਫੇਰ ਇਹਦੇ ਮੱਥਾ ਹੀ ਸੜ ਜਾਂਦਾ ਇਹਦਾ। ਪਤਾ ਨਹੀਂ ਕਿੱਦਾਂ ਦੀ ਜਨਾਨੀ ਆ ਇਹ, ਪੱਲੇ ਪੈ ਗਈ ਸਾਡੇ। ਆਹ।